ਸਤਿ ਸ੍ਰੀ ਅਕਾਲ ਬਾਈ ਜੀ, ਮੈਂ ਤੁਹਾਡਾ ਹਰਵਿੰਦਰ ਗਿੱਲ। ਅੱਜ ਤਰੀਕ ਹੈਗੀ 23 ਤਰੀਕ ਆ ਜੀ, ਤੇ ਆਪਣੇ 23, 24 ਤੇ 25, 26 ਦਾ ਅਖੰਡ ਪਾਠ ਪ੍ਰਕਾਸ਼ ਹੋ ਰਿਹਾ।
ਲਾਈਵ ਹੋ ਗਿਆ, ਲਾਈਵ।
ਤੇ ਸੰਗਤ ਨੂੰ ਸਾਰਿਆਂ ਨੂੰ ਬੇਨਤੀ ਹੈ ਬਾਈ ਜੀ, ਪਹੁੰਚੋ ਹੁੰਮ ਹੁਮਾ ਕੇ। ਕੱਲ੍ਹ ਨੂੰ 24 ਤਰੀਕ ਤੋਂ ਪ੍ਰਕਾਸ਼ ਆ ਅਖੰਡ ਪਾਠ। 10:15 ਕੁ ਵਜੇ ਦਾ ਟਾਈਮ ਆ ਜਿਹੜਾ ਆਪਣਾ ਪ੍ਰਕਾਸ਼ ਦਾ। ਤੇ ਤਿੰਨੇ ਦਿਨ ਜਿਹੜਾ ਸੇਵਾ ਦੇ ਵਿੱਚ ਪਹੁੰਚੋ, ਸੰਗਤ ਨੂੰ ਵੱਧ ਤੋਂ ਵੱਧ ਬੇਨਤੀ ਆ। ਇਹ ਸਾਰੇ ਨਗਰ ਦੇ ਮਿਲਵਰਤਨ ਨਾਲ ਹੀ ਸਾਰਾ ਇਹ ਕਰਾ ਰਹੇ ਹਾਂ ਆਪਾਂ ਜਿਹੜਾ ਸੁੱਖ ਸ਼ਾਂਤੀ ਲਈ ਆਪਣੇ ਪਿੰਡ ਲਈ, ਨਗਰ ਦੇ ਲਈ। ਤੇ ਬਹੁਤ ਧੰਨਵਾਦ ਹੋਊਗਾ। ਤੇ ਆਜੋ ਅੰਦਰ ਤੁਹਾਨੂੰ ਦਿਖਾਉਂਦੇ ਆ। ਚੱਲਦੇ ਆ ਇੱਕ ਮਿੰਟ ਅੱਗੇ। ਦੀਪ ਮਾਲਾ ਆਪਣੇ ਲਾਤੇ ਸਾਰੇ, ਸਪੀਕਰ ਵੀ ਆ ਚੁੱਕੇ ਆ। ਤੇ ਇੱਧਰ ਜਿਹੜਾ ਆਪਾਂ ਬਾਬਾ ਜੀ ਦੀ ਜਿਹੜੀ ਬੀੜ ਪਾਠ ਖੁਲਾਉਣਾ ਬਾਬਾ ਜੀ ਦਾ, ਇੱਧਰ ਪਾਠ ਲੈ ਕੇ ਆਉਣੀ ਆ ਸਵਾਰੀ ਬਾਬਾ ਜੀ ਦੀ, ਪਾਲਕੀ ਸਾਹਿਬ। ਤੇ ਰੰਗ ਕਰਾਤਾ ਸੀ ਆਪਾਂ ਸਾਰੀ ਧਰਮਸ਼ਾਲਾ ਨੂੰ ਜੀ, ਗੱਦੇ ਲਿਆਂਦੇ ਵਿਛਾ, ਤੜਕੇ ਵਿਛਾ ਕੇ ਵਧੀਆ ਤਿਆਰੀ ਕਰ ਦਾਂਗੇ। ਤੇ ਦੂਜੀ ਗੱਲ ਬਾਈ ਜੀ, ਸਾਰੇ ਪਿੰਡ ਨਗਰ ਨੂੰ ਬੇਨਤੀ ਆ ਵੀ ਕੱਲ੍ਹ ਨੂੰ ਪਾਠ ਖੁੱਲ੍ਹ ਜਾਣੇ ਆ ਤੇ ਹੁੰਮ ਹੁਮਾ ਕੇ ਪਹੁੰਚੋ।
ਸਾਰਾ ਸਮਾਨ ਸਾਂਭ ਕੇ ਅੰਦਰ
ਇੱਧਰ ਆ ਮਾੜਾ ਮਾਰ ਲੈਣੇ ਟਰਾਈ। ਇੱਧਰ ਬੱਗਾ ਸਾਹਿਬ ਦੇ ਘਰੇ ਆ ਜੀ ਆਪਣਾ ਭੱਠੀਆਂ ਦਾ ਕੰਮ, ਹਲਵਾਈ ਇੱਧਰ। ਚੱਲੇ ਬੱਗੇ? ਹਾਂ ਵੀਰੇ, ਕਰ ਦਾਂਗੇ ਅਨਾਉਂਸਮੈਂਟ ਨੂੰ ਕਰਨਗੇ। ਲਿਆਓ ਸਪੀਕਰ ਖੋਲੋ।
ਹੋਰ ਨਾ ਬੋਲਦੀ।
ਵਾਹਿਗੁਰੂ ਜੀ। ਇਹ ਬਾਈ ਜੀ ਆਪਣੇ ਜਿਹੜਾ ਪਾਠ ਖੁੱਲ੍ਹ ਰਿਹਾ ਸਿੱਧੂ ਪੱਤੀ, ਤੇ ਸਿੱਧੂ ਪੱਤੀ ਆਪਣੀ ਧਰਮਸ਼ਾਲਾ ਦੇ ਵਿੱਚ ਪਾਠ ਖੁੱਲ੍ਹਣਾ ਜਿਹੜਾ ਕੱਲ੍ਹ ਨੂੰ ਪ੍ਰਕਾਸ਼ ਹੋਣੇ ਅਖੰਡ ਪਾਠ, ਜਿਹੜੀ ਉਹਦੀ ਪੂਰੀ ਤਿਆਰੀ ਹੋ ਚੁੱਕੀ ਆ। ਟੈਂਟ ਲਾਈ ਜਾਂਦੇ ਅੱਜ, 23 ਤਰੀਕ ਦੀ ਸ਼ਾਮ ਆ। ਤੇ ਪਹੁੰਚੋ ਬਾਈ ਹੁੰਮ ਹੁਮਾ ਕੇ ਜੀ।